ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਤੇ ਲਓ ਜੀ, ਆ ਗਿਆ ਇੱਕ ਨਵੀਂ ਵੀਡੀਓ ਦੇ ਨਾਲ ਜੋ ਕਿ ਤੁਹਾਡੇ ਸਭ ਲਈ ਬਹੁਤ ਜ਼ਿਆਦਾ ਯੂਜ਼ਫੁਲ ਹੋਏਗੀ। ਤੇ ਲੇਡੀਜ਼ ਖਾਸ ਕਰ ਇਹ ਵੀਡੀਓ ਨੂੰ ਧਿਆਨ ਨਾਲ ਦੇਖਣ ਤੇ ਪੂਰਾ ਐਂਡ ਤੱਕ ਜ਼ਰੂਰ ਦੇਖਣ, ਕਿਉਂਕਿ ਤੁਹਾਡੇ ਲਈ ਇਹ ਬਹੁਤ ਜ਼ਿਆਦਾ ਯੂਜ਼ਫੁਲ ਹੋਣ ਵਾਲੀ ਹੈ। ਤੇ ਆਪਾਂ ਜ਼ਿਆਦਾਤਰ ਇੰਡੀਅਨ ਘਰਾਂ ਦੇ ਵਿੱਚ ਦੇਖਦੇ ਹਾਂ ਕਿ ਇੱਕ ਹੀ ਅਲਮਾਰੀ ਹੁੰਦੀ ਹੈ। ਇੰਡੀਅਨ ਘਰਾਂ ਦੇ ਵਿੱਚ ਤੁਸੀਂ ਇਹ ਲਾ ਲਓ ਵੀ middle class ਘਰਾਂ ਦੇ ਵਿੱਚ, ਤੇ middle class ਘਰਾਂ ਦੇ ਵਿੱਚ ਇੱਕ ਅਲਮਾਰੀ ਹੁੰਦੀ ਹੈ ਲੋਹੇ ਦੀ ਜਾਂ ਫਿਰ ਲੱਕੜ ਦੀ ਅੱਜ ਕੱਲ੍ਹ ਆਉਣ ਲੱਗ ਗਈ ਹੈ। ਅਤੇ ਉਹਦੇ ਵਿੱਚ ਹੀ ਆਪਾਂ ਨੂੰ ਸਾਰੇ ਪਰਿਵਾਰ ਦੇ ਕੱਪੜੇ, ਸਾਰੀ ਫੈਮਿਲੀ ਦੇ ਆਪਾਂ ਨੂੰ ਐਡਜਸਟ ਕਰਕੇ ਰੱਖਣੇ ਪੈਂਦੇ ਨੇ। ਅਤੇ ਤੁਸੀਂ ਦੇਖ ਸਕਦੇ ਹੋ ਇੱਥੇ ਮੇਰੀ wardrobe ਜਿਹੜੀ ਹੈ, almirah ਪੁਰਾਣੀ, ਇਹ ਮੇਰੇ ਦਾਜ ਦੀ ਹੋਈ ਸਮਝ ਲਓ, ਕਿਉਂਕਿ ਜਦੋਂ ਮੇਰੇ ਵਿਆਹ ਨੂੰ ਹੋ ਗਏ ਨੇ ਤੇਰ੍ਹਾਂ ਕੁ ਸਾਲ, ਉਦੋਂ ਇਸ ਸਮਾਨ 'ਚ ਆਈ ਸੀ। ਅਤੇ ਇਹਦੀ ਕੰਡੀਸ਼ਨ ਬਹੁਤ ਵਧੀਆ ਵੈਸੇ ਤਾਂ, ਬਾਹਰੋਂ ਤੁਹਾਨੂੰ ਪਤਾ ਹੀ ਹੈ ਥੋੜ੍ਹਾ ਜਿਹਾ ਹਿਲਜੁਲ ਹੋ ਜਾਂਦੀ ਹੁੰਦੀ ਹੈ ਕਈ ਵਾਰ ਅਲਮਾਰੀਆਂ ਨੂੰ, ਉਸ ਤਰੀਕੇ ਨਾਲ ਹੋ ਗਈ ਹੈ। ਅਤੇ ਬਾਕੀ ਇਹਦੇ ਵਿੱਚ ਕੱਪੜੇ ਬਹੁਤ ਜ਼ਿਆਦਾ ਤੁੰਨੇ ਪਏ ਸੀ, ਕਿਉਂਕਿ ਨਾ ਬਾਹਰ ਚੂਹੀਆਂ, ਤੁਹਾਨੂੰ ਕਿ ਜਿਵੇਂ ਪਿਛਲੀ ਵੀਡੀਓ 'ਚ ਵੀ ਇੱਕ 'ਚ ਮੈਂ ਦੱਸਿਆ ਸੀ ਵੀ ਚੂਹੀਆਂ ਬਹੁਤ ਜ਼ਿਆਦਾ ਨੇ, ਇਸ ਕਰਕੇ ਮੈਨੂੰ ਕੱਪੜੇ ਅੰਦਰ ਹੀ ਰੱਖਣੇ ਪੈਂਦੇ ਨੇ। ਅਤੇ ਉਹ ਕਈ ਵਾਰ ਤੈਅ ਲਾ ਕੇ ਨਾ ਅਸੀਂ ਐਵੇਂ ਰੱਖ ਦਿੰਦੇ ਹਾਂ, ਅਤੇ ਜਦੋਂ ਆਪਾਂ ਜ਼ਿਆਦਾ ਓਵਰਲੋਡ ਰੱਖੀ ਜਾਂਦੇ ਹਾਂ ਰੱਖੀ ਜਾਂਦੇ ਹਾਂ ਅਤੇ ਉਹ almirah ਨੂੰ ਵਿਚਾਰੀ ਨੂੰ ਸਾਹ ਵੀ ਨਹੀਂ ਆਉਂਦਾ। ਅਤੇ ਉਸ ਤੋਂ ਬਾਅਦ ਅੱਜ ਮੈਂ ਡਿਸਾਈਡ ਕੀਤਾ ਵੀ ਆਪਣੀ wardrobe ਸਾਰੀ ਸੈੱਟ ਕਰਕੇ ਰੱਖਣੀ ਹੈ, ਕਿਉਂਕਿ ਬਿਲਕੁਲ ਹੱਥ ਨਹੀਂ ਸੀ ਲੱਗ ਰਿਹਾ, ਜੇ ਹੱਥ ਲਾ ਰਹੇ ਸੀ ਤਾਂ ਸਾਰੀਆਂ ਚੀਜ਼ਾਂ ਬਾਹਰ ਆ ਰਹੀਆਂ ਸੀ। ਅਤੇ ਲਓ ਜੀ, ਇੱਥੇ ਸਾਢੇ ਕੁ ਦਸ ਦਾ ਟਾਈਮ ਹੋ ਗਿਆ ਰਾਤ ਦਾ, ਰੋਟੀ ਪਾਣੀ ਦਾ ਸਾਰਾ ਕੰਮ ਕਾਰ ਨਿਬੇੜ ਲਿਆ ਸੀ ਆਪਾਂ ਅਤੇ ਸਾਰਿਆਂ ਨੂੰ ਰੋਟੀ ਪਾਣੀ ਖਵਾਤਾ ਸੀ। ਉਸ ਤੋਂ ਬਾਅਦ ਮੈਂ ਲੱਗ ਗਈ ਸੀ ਆਪਣੀ almirah ਸਾਫ਼ ਕਰਨ। ਅਤੇ ਇੱਥੇ ਮੈਂ ਸਾਰੇ ਕੱਪੜੇ ਪਹਿਲਾਂ ਤਾਂ ਆਪਣੇ ਜਿਹੜੇ ਇਹ ਮੇਰੇ ਵਾਲੀ ਸਾਈਡ ਸੀ, ਇਹਦੇ 'ਚ ਮੇਰੇ ਕੱਪੜੇ ਹੁੰਦੇ ਨੇ, ਅਤੇ ਦੂਜੀ ਸਾਈਡ 'ਚ ਸਰਦਾਰ ਜੀ ਦੇ ਅਤੇ ਬੇਟੇ ਦੇ ਕੱਪੜੇ ਹੁੰਦੇ ਨੇ, ਅਤੇ ਬਾਕੀ ਇੱਕ ਡਰੋਰ ਹੈ, ਉਹਦੇ ਵਿੱਚ ਇਹਨਾਂ ਦੇ ਅੰਡਰਗਾਰਮੈਂਟਸ ਅਤੇ ਜਿਹੜੀਆਂ ਇਹਨਾਂ ਨੂੰ ਚੀਜ਼ਾਂ ਸਵੇਰੇ ਸੌਕਸ ਵਗੈਰਾ ਚਾਹੀਦੀਆਂ ਹੁੰਦੀਆਂ ਨੇ ਉਹ ਰੱਖੀਆਂ ਹੁੰਦੀਆਂ ਨੇ। ਅਤੇ ਨੀਚੇ ਦੋਨਾਂ ਸਾਈਡਾਂ 'ਤੇ ਰੈਕ ਨੇ, ਉਹ ਅਸੀਂ ਸ਼ੂਜ਼ ਲਈ ਯੂਜ਼ ਕਰਨੇ ਹਾਂ। ਅਤੇ ਅਗਰ ਸ਼ੂ ਰੈਕ ਇੱਕ ਬਾਹਰ ਬਣਵਾ ਲਾਂਗੇ ਤਾਂ ਸ਼ਾਇਦ ਉਹ ਵੀ ਕਿਸੇ ਕੰਮ ਹੋਰ ਆ ਸਕਦੇ ਨੇ, ਪਰ ਮੈਨੂੰ ਇਹ ਹੁੰਦਾ ਵੀ ਚਲੋ ਅੰਦਰ ਹੀ ਠੀਕ ਹੈ, ਕਿਉਂਕਿ ਬਾਹਰ ਚੂਹੀਆਂ ਵਗੈਰਾ ਅਤੇ ਹੋਰ ਕੀੜੇ ਮਕੌੜੇ ਜਿਹੇ ਫਿਰਦੇ ਰਹਿੰਦੇ ਨੇ, ਇਸ ਕਰਕੇ ਮੈਨੂੰ ਸ਼ੂਜ਼ ਵਗੈਰਾ ਅਲਮਾਰੀ 'ਚ ਹੀ ਸੈੱਟ ਲੱਗਦੇ ਨੇ। ਅਤੇ ਲਓ ਜੀ, ਪਹਿਲਾਂ ਨਾ ਇੱਥੇ ਮੈਂ ਸਾਰੀ ਆਪਣੀ ਅਲਮਾਰੀ ਕਰ ਲਈ ਹੈ ਖਾਲੀ, ਜਿਹੜੇ ਨੀਚੇ ਕੱਪੜੇ ਸੀਗੇ ਉਹ ਸਾਰੇ ਬਾਹਰ ਕੱਢ ਲਏ ਨੇ। ਕੁਛ ਤਾਂ ਤੈਅ ਲੱਗੇ ਹੋਏ ਸੀ, ਕੁਛ ਉਵੇਂ ਇਕੱਠੇ ਪਏ ਹੋਏ ਸੀ। ਅਤੇ ਕਿਉਂਕਿ ਜਿਹੜੇ ਉੱਪਰ ਟੰਗੇ ਹੋਏ ਨੇ ਕੱਪੜੇ, ਉਹ ਮੇਰੀਆਂ ਚੁੰਨੀਆਂ ਅਤੇ ਨਵੇਂ ਸੂਟ ਵਗੈਰਾ ਨੇ ਜਿਹੜੇ ਮੈਂ ਆਉਣ ਜਾਣ ਨੂੰ ਜਾਂ ਸ਼ਾਦੀ ਵਿਆਹ ਵਗੈਰਾ 'ਤੇ ਯੂਜ਼ ਕਰਦੀ ਹਾਂ, ਵੀ ਜ਼ਿਆਦਾ ਯਾਨੀ ਕਿ ਬਾਹਰ ਅੰਦਰ ਜਾਣਾ ਹੋਵੇ ਅਤੇ ਜਾਂ ਫਿਰ ਮੈਰਿਜ ਵਗੈਰਾ ਕੋਈ ਫੰਕਸ਼ਨ 'ਤੇ ਜਾਣਾ ਹੋਵੇ, ਉਹ ਸੂਟ ਸਾਰੇ ਮੇਰੇ ਹੈਂਗਰਾਂ 'ਚ ਅਤੇ ਉੱਪਰ ਟੰਗੇ ਹੁੰਦੇ ਨੇ। ਅਤੇ ਬਾਕੀ ਜਿਹੜੇ ਘਰ ਪਾਉਣ ਵਾਲੇ ਅਤੇ ਨੋਰਮਲ ਬਾਜ਼ਾਰ ਵਾਲੇ ਸੂਟ ਹੁੰਦੇ ਨੇ, ਉਹ ਇੱਥੇ ਨੀਚੇ ਅਲਮਾਰੀ 'ਚ ਰੱਖੇ ਹੁੰਦੇ ਨੇ। ਅਤੇ ਲਓ ਜੀ, ਇੱਥੇ ਮੈਂ ਸਾਰੇ ਕੱਪੜੇ ਇੱਕ ਵਾਰ ਕੱਢ ਲਏ ਸੀ ਬਾਹਰ, ਅਤੇ ਉਸ ਤੋਂ ਬਾਅਦ ਜਿੰਨੇ ਵੀ ਕੱਪੜੇ ਸੀ ਆਪਾਂ ਨਹੀਂ ਯੂਜ਼ ਕਰ ਰਹੇ ਇਸ ਟਾਈਮ, ਯਾਨੀ ਕਿ ਕਾਟਨ ਹੈ, ਕਈ ਵਾਰ ਕਾਟਨ ਘਸ ਜਾਂਦੀ ਹੈ, ਕੋਈ ਸਾਈਡਾਂ ਤੋਂ ਤਰੀਜਾਂ ਤੋਂ ਕੱਪੜਾ ਪਾਟ ਜਾਂਦਾ ਆਪਣਾ, ਅਤੇ ਜਾਂ ਉਹ ਘਸਣ ਤੋਂ ਬਾਅਦ ਪਾਟ ਜਾਂਦਾ, ਇਸ ਕਰਕੇ ਉਹ ਕੱਪੜੇ ਯੂਜ਼ 'ਚ ਨਹੀਂ ਹੁਣ ਆ ਰਹੇ ਸੀ। ਉਹ ਸਾਰੇ ਕੱਪੜੇ ਮੈਂ ਪਹਿਲਾਂ ਸਾਈਡ 'ਤੇ ਕੱਢ ਲਏ ਨੇ, ਅਤੇ ਜਿਹੜੇ ਆਪਾਂ ਨੂੰ ਕੱਪੜੇ ਜ਼ਰੂਰਤ ਸੀ ਰੱਖਣ ਦੀ ਅਲਮਾਰੀ ਦੇ ਵਿੱਚ, ਉਹ ਕੱਪੜੇ ਮੈਂ ਇੱਕ ਸਾਈਡ 'ਤੇ ਕੱਢ ਲਏ ਸੀ। ਅਤੇ ਇੱਥੇ ਮੈਂ ਸਲਵਾਰਾਂ ਦੇ ਨਾਲ ਹੀ ਕਮੀਜ਼ ਸਾਰੇ ਵਿੱਚ ਤੈਅ ਕਰਕੇ ਰੱਖ ਦਿੰਦੀ ਹੁੰਦੀ ਹਾਂ, ਤਾਂ ਜੋ ਇਹਦੇ ਪੌਂਚੇ ਨਾ ਅੰਦਰਲੀ ਸਾਈਡ ਤੈਅ ਕਰਕੇ ਰੱਖਣੀ ਹੁੰਦੀ ਹਾਂ, ਤਾਂ ਜੋ ਇਕੱਠੀ ਰਹਿਣ ਅਤੇ ਇਕੱਠੀ ਆਪਾਂ ਕਮੀਜ਼ ਅਤੇ ਸਲਵਾਰ ਚੱਕ ਲਈਏ ਉੱਥੇ ਹੀ। ਅਤੇ ਉਸ ਤੋਂ ਬਾਅਦ ਇੱਥੇ ਜਸਨੂਰ ਦੀ ਡਰੈਸ ਵੀ ਹੈ ਮੇਰੇ ਬੇਟੇ ਦੀ। ਇਹ ਡਰੈਸ ਵੀ ਜਿਹੜੀ ਹੈ ਮੈਂ ਆਪਣੀ ਅਲਮਾਰੀ 'ਚ ਹੀ ਰੱਖਣੀ ਹੁੰਦੀ ਹਾਂ, ਕਿਉਂਕਿ ਫਿਰ ਜੇ ਇੱਧਰ ਉੱਧਰ ਰੱਖਦਾ ਤਾਂ ਉਹ ਸਵੇਰੇ ਸਵੇਰੇ ਲੱਭਦੀ ਨਹੀਂ ਹੁੰਦੀ, ਅਤੇ ਇਸ ਕਰਕੇ ਮੈਂ ਇੱਧਰ ਹੀ ਰੱਖ ਕੇ ਸਵੇਰੇ ਹੀ ਚੁੱਕ ਕੇ ਪ੍ਰੈਸ ਕਰ ਦਿੰਦੀ ਹੁੰਦੀ ਹਾਂ। ਅਤੇ ਇੱਥੇ ਕੁਛ ਕੋਟਨ ਦੀਆਂ ਚੁੰਨੀਆਂ ਨੇ ਜੋ ਕਿ ਮੈਂ ਡੇਲੀ ਰੂਟੀਨ 'ਚ ਬਦਲ ਕੇ, ਬਦਲ ਕੇ ਤਾਂ ਨਹੀਂ, ਇੱਕ ਚੁੰਨੀ ਵੈਸੇ ਦੋ ਚਾਰ ਦਿਨ ਚਲਾ ਲਈਦੀ ਹੈ, ਕਈ ਵਾਰ ਜ਼ਿਆਦਾ ਗਰਮੀ ਗੁਰਮੀ ਹੋਵੇ ਅਤੇ ਜਾਂ ਕੋਈ ਕੰਮ ਕਾਰ ਉਹੋ ਜਿਹਾ ਕਰਨਾ ਹੋਵੇ ਵੀ ਚੁੰਨੀ ਖਰਾਬ ਹੋ ਗਈ ਹੈ, ਗੰਦੀ ਹੋ ਗਈ ਹੈ, ਅਤੇ ਇੱਥੋਂ ਉਹ ਸਾਰੀਆਂ ਚੁੰਨੀਆਂ ਮੈਂ ਰੱਖੀਆਂ ਹੁੰਦੀਆਂ ਨੇ ਵੀ ਜਿਹੜੀਆਂ ਮੈਂ ਯੂਜ਼ 'ਚ ਲੈ ਲੈਂਦੀ ਹਾਂ। ਅਤੇ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਮੈਂ ਚੰਗੀ ਤਰ੍ਹਾਂ ਨਾਲ ਤੈਅ ਲਾ ਲਿਆ। ਤੈਅ ਲਾਉਣ ਤੋਂ ਬਾਅਦ ਮੈਂ ਸਾਰੀਆਂ ਚੀਜ਼ਾਂ ਨੂੰ ਐਡਜਸਟ ਕਰਕੇ ਰੱਖ ਲਵਾਂਗੀ। ਅਤੇ ਇੱਥੇ ਜਿਹੜੀਆਂ ਚੁੰਨੀਆਂ ਨੇ ਮੈਂ ਸੈੱਟ ਕਰਕੇ ਰੱਖ ਰਹੀ ਹਾਂ। ਚੁੰਨੀਆਂ ਜਿਹੜੀਆਂ ਹੁੰਦੀਆਂ ਨੇ ਆਪਣੀਆਂ ਪਿਓਰ ਦੀਆਂ ਜਾਂ ਦੂਜੀਆਂ ਵੀ ਜਿਹੜੀ ਕੋਈ ਤਿਲਕਣ ਤੁਲਕਣ ਵਾਲੀ ਹੈ, ਉਹ ਸਾਰੀਆਂ ਚੁੰਨੀਆਂ ਮੈਂ ਇੱਕ ਸਾਈਡ 'ਤੇ ਰੱਖ ਲੈਂਦੀ ਹੁੰਦੀ ਹਾਂ। ਅਤੇ ਜਦੋਂ ਇੱਕ ਸਾਈਡ 'ਤੇ ਰੱਖਦੀ ਹਾਂ, ਮੈਨੂੰ ਇਹ ਹੁੰਦਾ ਵੀ ਜਿਹੜੀਆਂ ਕੋਟਨ ਦੀਆਂ ਚੁੰਨੀਆਂ ਨੇ ਸਿਰਫ ਉਹੀ ਮੈਂ ਅਲਮਾਰੀ ਦੇ ਵਿੱਚ ਰੱਖਾਂ, ਬਾਕੀ ਚੁੰਨੀਆਂ ਨੂੰ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿਵੇਂ ਸੈਟਿੰਗ ਕਰਕੇ ਰੱਖਣਾ। ਇੱਕ ਅਲਮਾਰੀ ਦੇ ਵਿੱਚ ਇੰਨੀਆਂ ਚੀਜ਼ਾਂ ਐਡਜਸਟ ਕਰਨੀਆਂ ਹੈਗੀਆਂ ਤਾਂ ਬਹੁਤ ਔਖੀਆਂ ਨੇ, ਪਰ ਜੇ ਆਪਾਂ ਤਰੀਕੇ ਨਾਲ ਐਡਜਸਟ ਕਰੀਏ ਤਾਂ ਸਾਰੀਆਂ ਚੀਜ਼ਾਂ ਵਿੱਚ ਆਰਾਮ ਨਾਲ ਆ ਜਾਂਦੀਆਂ ਨੇ। ਅਤੇ ਜੇ ਅਸੀਂ wardrobe ਲੈਣ ਦੀ ਸੋਚ ਵੀ ਰਹੇ ਸੀ ਇੱਕ ਹੋਰ, ਅਸੀਂ ਸੋਚਿਆ ਵੀ ਛੋਟੀ ਅਲਮੀਰਾ ਲੈ ਲੈਂਦੇ ਹਾਂ ਬੇਟੇ ਵਾਸਤੇ, ਪਰ ਮੈਨੂੰ ਇਹ ਸੀ ਵੀ ਚਲੋ ਜਦੋਂ ਲੈਣੀ ਹੋਏਗੀ ਉਦੋਂ ਲੈ ਵੀ ਲਵਾਂਗੇ, ਅਤੇ ਹਜੇ ਕੁਛ ਰੱਖਣ ਦੀ ਸਮਝ ਨਹੀਂ ਸੀ ਆ ਰਹੀ, ਕਿਉਂਕਿ ਡਰਾਇੰਗ ਰੂਮ 'ਚ ਤੁਹਾਨੂੰ ਪਤਾ ਵੈਸੇ ਨਹੀਂ ਅਲਮਾਰੀ ਵਧੀਆ ਲੱਗਦੀ, ਅਤੇ ਇੱਥੇ ਬੈਡਰੂਮ 'ਚ ਇੱਕ ਅਲਮਾਰੀ ਆਲਮੋਸਟ ਪਈ ਹੋਈ ਹੈ, ਅਤੇ ਸਟੋਰ ਰੂਮ 'ਚ ਮੰਜੀ ਹੁੰਦੀ ਹੈ ਅਤੇ ਪੇਟੀਆਂ ਵਗੈਰਾ ਨੇ, ਉੱਥੇ ਵੈਸੇ ਨਹੀਂ ਅਲਮਾਰੀ ਐਡਜਸਟ ਹੋਣੀ, ਅਤੇ ਇਸ ਕਰਕੇ ਲੌਬੀ ਦੇ ਵਿੱਚ ਵੀ ਫਰਿੱਜ ਵਗੈਰਾ ਸਾਰਾ ਕੁਛ ਪਿਆ ਏ, ਉੱਥੇ ਵੀ ਨਹੀਂ ਐਡਜਸਟ ਹੋਣੀ। ਅਤੇ ਮੈਂ ਕਿਹਾ ਜਦੋਂ ਐਡਜਸਟ ਕਰਨ ਦਾ ਕੋਈ ਟਾਈਮ ਆਏਗਾ ਤਾਂ ਫਿਰ ਦੇਖਾਂਗੇ, ਹਜੇ ਕੋਈ ਲੈਣ ਦੀ ਸਲਾਹ ਨਹੀਂ ਸੀ। ਪਹਿਲਾਂ ਸਲਾਹ ਬਣੀ ਸੀ, ਫਿਰ ਮੈਂ ਕਿਹਾ ਚਲੋ ਹਜੇ ਜੇ ਸਰਦਾ ਤਾਂ ਸਾਰ ਹੀ ਲੈਂਦੇ ਹਾਂ। ਅਤੇ ਇਹ ਹੁੰਦਾ ਵੀ ਜਿਹੜੇ ਕੱਪੜੇ ਆਪਾਂ ਨੂੰ ਨਹੀਂ ਚਾਹੀਦੇ ਹੁੰਦੇ, ਆਪਾਂ ਪਹਿਲਾਂ ਉਹਨਾਂ ਨੂੰ ਡੀਕਲਟਰ ਕਰ ਲਓ, ਉਹਨਾਂ ਨੂੰ ਦੇਖ ਲਓ ਤੁਸੀਂ। ਸਭ ਤੋਂ ਪਹਿਲੀ ਗੱਲ ਇਹ ਹੈ ਵੀ ਜਦੋਂ ਆਪਾਂ almirah ਸੈੱਟ ਕਰਨੀ ਹੈ ਤਾਂ ਉਹ ਕੱਪੜੇ ਤੁਸੀਂ ਸਭ ਤੋਂ ਪਹਿਲਾਂ ਕੱਢ ਲਵੋ ਜਿਹੜੇ ਕੱਪੜੇ ਤੁਸੀਂ ਹੁਣ ਨਹੀਂ ਪਾਉਂਦੇ। ਜੇ ਤੁਸੀਂ ਉਹ ਕੱਪੜੇ ਰੱਖੀ ਰੱਖਦੇ ਹੋ ਵੀ ਹਾਂ ਇਹ ਕੱਲ੍ਹ ਨੂੰ ਯੂਜ਼ ਕਰ ਲਾਂਗੇ, ਪਰਸੋਂ ਨੂੰ ਪਾ ਲਵਾਂਗੇ, ਕਦੀ ਨਾ ਕਦੀ ਪੈ ਜਾਣਗੇ, ਉਹ ਕੱਪੜੇ ਨਹੀਂ ਪੈਂਦੇ ਕਦੀ ਵੀ। ਅਤੇ ਇਸ ਕਰਕੇ ਤੁਸੀਂ ਉਹ ਕੱਪੜੇ ਪਹਿਲਾਂ ਹੀ ਬਾਹਰ ਕੱਢ ਦਿਓ, ਅਤੇ ਉਸ ਤੋਂ ਬਾਅਦ ਉਹ ਕੱਪੜੇ ਜਦੋਂ ਤੁਸੀਂ ਕੱਢੋਗੇ ਤਾਂ ਅੱਧੀ ਤੋਂ ਜ਼ਿਆਦਾ almirah ਤੁਹਾਡੀ ਖਾਲੀ ਹੋਣੀ ਸ਼ੁਰੂ ਹੋ ਜਾਏਗੀ। ਅਤੇ ਫਿਰ ਉਸ ਤੋਂ ਬਾਅਦ ਮੈਂ ਇੱਥੇ ਸਾਰੇ ਕੱਪੜੇ ਤੈਅ ਲਾ ਲਏ ਨੇ। ਜਿਹੜੇ ਕੱਪੜੇ ਹੁੰਦੇ ਨੇ ਇਹਨਾਂ ਦੇ ਵਿੱਚੋਂ ਮੈਂ ਹੁਣ ਆਪਣੇ ਸੂਟਾਂ ਦੇ ਵਿੱਚੋਂ ਜਿਹੜੇ ਕਿ ਘਰ ਪਾਉਣ ਵਾਲੇ ਕੱਪੜੇ ਨੇ ਉਹ ਮੈਂ ਅਲੱਗ ਅਲੱਗ ਰੱਖ ਲਵਾਂਗੀ, ਅਤੇ ਜਿਹੜੇ ਦੂਜੇ ਕੱਪੜੇ ਨੇ ਜਿਵੇਂ ਮਾਰਕੀਟ ਵਗੈਰਾ ਜਾਣਾ, ਲੋਕਲ ਪਿੰਡ ਵਗੈਰਾ 'ਚ ਕਿਸੇ ਦੇ ਘਰ ਜਾਣਾ ਜਾਂ ਕਿਵੇਂ ਵੀ ਹੈ ਨਾ, ਉਹ ਕੱਪੜੇ ਨੇ ਜਿਹੜੇ ਕੋਟਨ ਦੇ, ਉਹ ਸੂਟ ਮੈਂ ਅਲੱਗ ਰੱਖ ਲੈਂਦੀ ਹੁੰਦੀ ਹਾਂ। ਅਤੇ ਉਹ ਮੈਂ ਤੁਹਾਨੂੰ ਦੱਸਦੀ ਹਾਂ ਕਿਵੇਂ ਐਡਜਸਟ ਕਰਨੇ ਨੇ। ਇੱਥੇ ਪਹਿਲਾਂ ਮੇਰੀ ਤੈਅ ਲੱਗ ਚੁੱਕੀ ਹੈ ਸਾਰੇ ਕੱਪੜਿਆਂ ਦੀ। ਪਿਓਰ ਦੀਆਂ ਚੁੰਨੀਆਂ ਮੈਂ ਅਲੱਗ ਤੈਅ ਲਾ ਲਈਆਂ ਨੇ, ਕੁਛ 'ਚ ਧੋਣ ਵਾਲੀਆਂ ਵੀ ਸੀ, ਉਹ ਮੈਂ ਬਾਅਦ 'ਚ ਧੋਊਂਗੀ, ਕਿਉਂਕਿ ਮੈਂ ਬਾਹਰ ਕੋਈ ਵੀ ਕੱਪੜਾ ਨਹੀਂ ਰੱਖਦੀ ਪਿਓਰ ਦਾ, ਕਿਉਂਕਿ ਟਿੱਡੀ ਵਗੈਰਾ ਜਾਂ ਮੈਨੂੰ ਕੋਈ ਨਾ ਕੋਈ ਡਰ ਲੱਗਾ ਰਹਿੰਦਾ ਵੀ ਕੋਈ ਚੀਜ਼ ਲੱਗ ਨਾ ਜਾਵੇ ਕੱਪੜੇ ਨੂੰ। ਅਤੇ ਉਸ ਤੋਂ ਬਾਅਦ ਜਿਹੜੇ ਮੈਂ ਇੱਧਰ ਲੈਫਟ ਸਾਈਡ 'ਤੇ ਰੱਖੇ ਨੇ ਅਤੇ ਇਹ ਕੱਪੜੇ ਨੇਗੇ ਆਪਣੇ ਜਿਹੜੇ ਮੇਰੇ ਘਰ ਪਾਉਣ ਵਾਲੇ ਅਤੇ ਨਾਈਟ ਸੂਟ ਵਗੈਰਾ ਨੇ, ਅਤੇ ਜਿਹੜੇ ਰਾਈਟ ਸਾਈਡ 'ਤੇ ਰੱਖੇ ਨੇ ਉਹ ਕੱਪੜੇ ਨੇ ਬਾਹਰ ਅੰਦਰ ਪਾਉਣ ਵਾਲੇ ਅਤੇ ਪਿੰਡ ਵਗੈਰਾ ਜਾਂ ਮਾਰਕੀਟ ਵਗੈਰਾ ਜਾਣ ਵਾਲੇ। ਅਤੇ ਉਸ ਤੋਂ ਅੱਗੇ ਮੈਂ ਰੱਖਤੀਆਂ ਨੇ ਚੁੰਨੀਆਂ ਕੋਟਨ ਦੀਆਂ।
ਤੇ ਫਿਰ ਮੈਂ ਐਡਜਸਟ ਕਰਤੀ ਆਪਣੇ ਬੇਟੇ ਦੀ ਵਰਦੀ, ਯਾਨੀ ਕਿ ਯੂਨੀਫਾਰਮ। ਤੇ ਉਸ ਤੋਂ ਬਾਅਦ ਮੇਰੇ ਪਰਸ ਵਗੈਰਾ ਤੇ ਖਾਣ ਪੀਣ ਵਾਲੀ ਕੋਈ ਵੀ ਛੋਟੀ ਮੋਟੀ ਚੀਜ਼ ਹੁੰਦੀ, ਜਿਵੇਂ ਬਦਾਮ ਵਗੈਰਾ ਕੁਛ ਵੀ ਹੁੰਦਾ, ਉਹ ਮੈਂ ਇੱਥੇ ਰੱਖਦੀ ਹਾਂ ਅਲਮਾਰੀ ਦੇ ਵਿੱਚ ਹੀ। ਤੇ ਫਿਰ ਆਪਣੇ ਪਰਸ ਵਗੈਰਾ ਵੀ ਉੱਥੇ ਸੈੱਟ ਕਰ ਦਿੰਦੀ ਹਾਂ। ਤੇ ਇੱਥੇ ਹੈਂਗਰ ਦੇ ਵਿੱਚ ਜਿਹੜੀਆਂ ਪਿਓਰ ਦੀਆਂ ਚੁੰਨੀਆਂ ਨੇ ਜਾਂ ਕੋਈ ਵੀ ਤਿਲਕਣ ਵਾਲੀ ਚੁੰਨੀ ਆ, ਉਹ ਮੈਂ ਸਾਰੀਆਂ ਉੱਪਰ ਐਡਜਸਟ ਕਰਕੇ ਰੱਖਦੀ ਹੁੰਦੀ ਹਾਂ। ਤੇ ਇੱਥੇ ਜਿਹੜੇ ਕੱਪੜੇ ਸੀਗੇ ਫਾਲਤੂ ਆਪਣੇ ਅਲਮਾਰੀ 'ਚੋਂ ਨਿਕਲੇ ਨੇ, ਜਿਹੜੇ ਕਿ ਮੈਂ ਨਹੀਂ ਹੁਣ ਇਸ ਵਾਰ ਪਾਣੇ, ਯਾਨੀ ਕਿ ਪਾ ਚੁੱਕੀ ਹਾਂ ਉਹਨਾਂ ਨੂੰ, ਕਿਸੇ ਨੂੰ ਕੱਟ ਲੱਗ ਗਿਆ ਜਾਂ ਕੁਛ ਲੱਗ ਗਿਆ, ਉਹ ਅਲੱਗ ਕੱਢ ਕੇ ਰੱਖਦੇ ਨੇ। ਉਹਨਾਂ ਨੂੰ ਆਪਾਂ ਜਾਂ ਤਾਂ ਕਿਸੇ ਕੰਮ 'ਚ ਯੂਜ਼ ਕਰ ਲਵਾਂਗੇ, ਨਹੀਂ ਤੇ ਫਿਰ ਆਪਾਂ ਇਹਨਾਂ ਨੂੰ ਮਤਲਬ ਦੇ ਦਾਂਗੇ ਕਿਸੇ ਨੂੰ, ਤੇ ਜਾਂ ਫਿਰ ਆਪਾਂ ਇਹਨਾਂ ਨੂੰ ਬੈੱਡ 'ਚ ਇੱਕ ਸਾਈਡ 'ਤੇ ਰੱਖ ਦੇਵਾਂਗੇ ਵੀ ਜਦੋਂ ਖਾ ਖਾਦੀ ਭੰਡਾਰ 'ਚ ਆਪਾਂ ਖੱਦਰ ਭੰਡਾਰ 'ਚ ਜਾਂਦੇ ਹਾਂ ਤਾਂ ਉਸ ਟਾਈਮ ਇਹਨਾਂ ਨੂੰ ਚੇਂਜ ਕਰਵਾ ਕੇ ਕੰਬਲ ਖੇਸ ਵਗੈਰਾ ਕੁਛ ਲੈ ਆਵਾਂਗੇ। ਤੇ ਉਸ ਤੋਂ ਬਾਅਦ ਇੱਥੇ ਆ ਗਈ ਸੀ ਸਰਦਾਰ ਜੀ ਤੇ ਬੇਟੇ ਦੀ ਅਲਮਾਰੀ ਦੀ ਵਾਰੀ। ਤੇ ਇੱਥੇ ਵੈਸੇ ਤਾਂ ਤੈਅ ਕਰਕੇ ਕੱਪੜੇ ਰੱਖੇ ਹੁੰਦੇ ਨੇ, ਪਰ ਜਦੋਂ ਉਹ ਕੱਪੜੇ ਕੱਢਦੇ ਨੇ ਤਾਂ ਫਿਰ ਉਹ ਨਾ ਬਸ ਸਾਰੀਆਂ ਚੀਜ਼ਾਂ ਨੂੰ ਹਿਲਾ ਦਿੰਦੇ ਨੇ, ਤੈਅ ਲੱਗੀਆਂ ਚੀਜ਼ਾਂ ਵੀ ਉਹ ਇੱਕ ਵਾਰ ਹਿਲਾ ਦਿੰਦੇ ਨੇ ਪੂਰੀਆਂ। ਤੇ ਇਹਨਾਂ ਨੂੰ ਜਿਹੜੇ ਤੈਅ ਲੱਗੇ ਸੀ ਬਸ ਇੱਧਰ ਉੱਧਰ ਹੋਏ ਸੀ ਕੱਪੜੇ, ਤੇ ਜਿਹੜੇ ਐਡਜਸਟਮੈਂਟ ਕਰਨ ਵਾਲੀ ਸੀ, ਜਿਵੇਂ ਕਿ ਲੋਅਰ ਵਗੈਰਾ ਇਹਨਾਂ ਦੇ ਰੱਖਣੇ ਨੇ, ਪੈਂਟ ਤਾਂ ਇੱਕ ਬਹੁਤ ਘੱਟ ਪਾਉਂਦੇ ਨੇ, ਇਹ ਤਾਂ ਓਕੇਜਨਲੀ ਪੈਂਟ ਹੀ ਪਾਉਂਦੇ ਨੇ ਸਰਦਾਰ ਜੀ, ਜਦੋਂ ਕਿਤੇ ਕੋਈ ਫੰਕਸ਼ਨ ਹੋਵੇ ਤਾਂ ਜਾਣਾ ਹੋਵੇ, ਵੈਸੇ ਤਾਂ ਨਹੀਂ ਜਾਂਦੇ ਕਿਉਂਕਿ ਕੰਮ 'ਤੇ ਹੀ ਹੁੰਦੇ ਨੇ ਜ਼ਿਆਦਾਤਰ। ਤੇ ਇਹਨਾਂ ਦੇ ਲੋਅਰ ਵਗੈਰਾ ਜਿਹੜੇ ਪੁਰਾਣੇ ਹੁੰਦੇ ਨੇ, ਉਹ ਘਰ ਕਈ ਵਾਰ ਜਿਵੇਂ ਗੱਡੀ ਗੁੱਡੀ ਧੋਣੀ ਹੁੰਦੀ ਹੈ ਉਹਨਾਂ ਨੇ ਜਾਂ ਕੁਛ ਵੀ ਕੋਈ ਘਰ ਦਾ ਕੰਮ ਕਰਨਾ ਹੁੰਦਾ, ਤਾਂ ਉਸ ਟਾਈਮ ਇਹ ਲੋਅਰ ਜਿਹੜੇ ਪੁਰਾਣੇ ਹੁੰਦੇ ਨੇ ਘਸੇ ਜਿਹੇ, ਉਹ ਪਾ ਲੈਂਦੇ ਨੇ, ਕੈਪਰੀਆਂ ਵਗੈਰਾ ਪਾ ਲੈਂਦੇ ਨੇ। ਤੇ ਇਸ ਕਰਕੇ ਇਹ ਰੱਖਣੇ ਪੈਂਦੇ ਨੇ ਮੈਨੂੰ, ਇਹ ਸੁੱਟਣ ਨਹੀਂ ਦਿੰਦੇ। ਤੇ ਜਿਹੜੇ ਕੋਈ ਜ਼ਿਆਦਾ ਹੀ ਮਤਲਬ ਖਰਾਬ ਹੋ ਗਏ ਨੇ, ਫਟ ਗਏ ਨੇ, ਉਹ ਮੈਂ ਕੱਢ ਦਿੰਦੀ ਹੁੰਦੀ ਹਾਂ ਆਪ ਹੀ। ਤੇ ਫਿਰ ਭਾਵੇਂ ਰੌਲਾ ਪਾਉਣ, ਭਾਵੇਂ ਜੋ ਮਰਜ਼ੀ ਕਰਨ, ਤੁਹਾਨੂੰ ਪਤਾ ਹੀ ਹੈ ਬੰਦਿਆਂ ਦੀ ਆਦਤ ਹੁੰਦੀ ਹੈ ਵੀ ਰੌਲਾ ਪਾਉਣ ਦੀ। ਫਿਰ ਵੀ ਚਲੋ ਕੋਈ ਨਹੀਂ, ਜਰ ਲਈਦਾ ਕਈ ਵਾਰ, ਕਈ ਵਾਰ ਜਰਿਆ ਵੀ ਨਹੀਂ ਜਾਂਦਾ। ਬਹੁਤ ਸਾਰੀਆਂ ਚੀਜ਼ਾਂ ਐਵੇਂ ਦੀਆਂ ਹੋ ਜਾਂਦੀਆਂ ਨੇ ਵੀ ਬਿਲਕੁਲ ਨਹੀਂ ਜਰੀਆਂ ਜਾਂਦੀਆਂ। ਕਹਿੰਦੇ ਨਹੀਂ ਹੁੰਦੇ ਵੀ ਟਾਈਮ ਦੇ ਨਾਲ ਨਾਲ ਬੰਦਾ ਬਹੁਤ ਜ਼ਿਆਦਾ ਚੇਂਜ ਹੋ ਜਾਂਦਾ। ਕਈ ਵਾਰ ਸੈਕਰੀਫਾਈਸ ਕਰਦੇ ਕਰਦੇ ਆਪਾਂ ਆਪਣਾ ਆਪ ਨੂੰ ਇੰਨਾ ਮਾਰ ਲੈਂਦੇ ਹਾਂ ਵੀ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਆਪਾਂ ਨੂੰ ਕੀ ਚਾਹੀਦਾ ਸੀ, ਕੀ ਆਪਾਂ ਬਣ ਗਏ ਹਾਂ, ਹੈ ਨਾ, ਆਪਾਂ ਕੀ ਸੀ। ਤੇ ਉਸ ਤੋਂ ਬਾਅਦ ਇੱਥੇ ਮੈਂ ਸਰਦਾਰ ਜੀ ਦੀਆਂ ਟੀ-ਸ਼ਰਟਸ ਸਾਈਡ 'ਤੇ ਰੱਖਤੇ ਨੇ। ਇੱਥੇ ਸਾਰੀਆਂ ਪੱਗਾਂ ਪਈਆਂ ਨੇ, ਜਸਨੂਰ ਹੀ ਬੰਨ੍ਹਦਾ ਹੁਣ ਤਾਂ, ਸਰਦਾਰ ਜੀ ਪੱਗ ਬਹੁਤ ਘੱਟ ਬੰਨ੍ਹਦੇ ਨੇ, ਪਰਨਾ ਵਗੈਰਾ ਹੀ ਬੰਨ੍ਹਦੇ ਨੇ ਹਲਕਾ ਜਿਹਾ। ਤੇ ਇੱਥੇ ਜਸਨੂਰ ਦੀਆਂ ਪੱਗਾਂ ਸਾਰੀਆਂ ਸੈੱਟ ਕਰਕੇ ਪਿੱਛੇ, ਯਾਨੀ ਕਿ ਇੱਕ ਅਲਮਾਰੀ ਦੇ ਵਿੱਚ ਮੈਂ ਚਾਰ ਮਤਲਬ ਖਾਨਿਆਂ ਤਰ੍ਹਾਂ ਯੂਜ਼ ਕਰ ਦਿੰਦੀ ਹਾਂ ਉਹਨੂੰ। ਇੱਕ ਸਾਈਡ 'ਤੇ ਜਿਵੇਂ ਸਰਦਾਰ ਜੀ ਦੇ ਲੋਅਰ ਤੇ ਕੈਪਰੀਆਂ ਤੇ ਪੈਂਟਾਂ ਪਈਆਂ ਨੇ, ਉਹਦੇ ਨਾਲ ਹੀ ਪੱਗਾਂ ਤੇ ਸਰਦਾਰ ਦਾ ਸੂਟ ਪਿਆ ਇੱਕ ਸਵਾਨ ਵਾਲਾ ਵਾਈਟ ਕਲਰ ਦਾ। ਤੇ ਉਸ ਤੋਂ ਬਾਅਦ ਇੱਥੇ ਟੀ-ਸ਼ਰਟਸ ਤੇ ਸ਼ਰਟਸ ਰੱਖੀਆਂ ਨੇ ਜਿਹੜੀਆਂ ਉਹਨਾਂ ਨੇ ਡੇਲੀ ਰੂਟੀਨ 'ਚ ਪਾਉਣੀਆਂ ਹੁੰਦੀਆਂ ਨੇ। ਤੇ ਉਸ ਤੋਂ ਅੱਗੇ ਮੈਂ ਇੱਥੇ ਰੱਖਦੇ ਨੇ ਪਰਨੇ ਜਿਹੜੇ ਕਿ ਉਹ ਬੰਨ੍ਹਦੇ ਨੇ, ਤੇ ਉੱਪਰ ਇਹਨਾਂ ਦੀਆਂ ਸ਼ਰਟਸ ਤੇ ਜੋ ਵੀ ਜੈਕਟਸ ਵਗੈਰਾ ਪਈਆਂ ਨੇ, ਕੋਈ ਆਉਣ ਜਾਣ ਵਾਲਾ ਸੂਟ ਪਿਆ ਉਹ ਪਿਆ। ਤੇ ਇੱਥੇ ਵੀ ਮੈਂ ਅੱਧੀ ਮੱਲ ਮਾਰੀ ਹੋਈ ਹੈ, ਇੱਥੇ ਵੀ ਚੁੰਨੀਆਂ ਰੱਖੀਆਂ ਹੋਈਆਂ ਨੇ ਆਪਣੀਆਂ ਟੰਗ ਕੇ। ਤੇ ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਕੱਪੜੇ ਮੇਰੇ ਹੋਣਗੇ, ਪਰ ਪਾਉਣ ਦੇ ਟਾਈਮ ਮੈਨੂੰ ਲੱਗਦਾ ਵੀ ਕੋਈ ਲੱਭਦਾ ਨਹੀਂ ਹੁੰਦਾ ਵੀ ਕਿਹੜਾ ਪਾਈਏ। ਇੱਥੇ ਜਿਹੜੇ ਆ ਵਾਈਟ ਕਲਰ ਦੇ ਤੁਸੀਂ ਦੇਖ ਰਹੇ ਹੋ, ਆਉਣ ਜਾਣ ਵਾਲੇ ਨੇ, ਤੇ ਦੂਜੀ ਸਾਈਡ ਜਿਹੜੇ ਘਰ ਪਾਉਣ ਵਾਲੇ ਨੇ। ਉੱਪਰ ਸਾਰੀਆਂ ਚੁੰਨੀਆਂ ਮੇਰੀਆਂ ਪਿਓਰ ਦੀਆਂ ਜੋ ਵੀ ਨੇ ਉਹ ਪਈਆਂ ਹੁੰਦੀਆਂ ਨੇ ਹੈਂਗਰਾਂ ਦੇ ਵਿੱਚ, ਤੇ ਜਿਹੜੀਆਂ ਕਾਟਨ ਦੀਆਂ ਚੁੰਨੀਆਂ ਨੇ ਉਹ ਮੈਂ ਨੀਚੇ ਰੱਖ ਦਿੰਦੀ ਹੁੰਦੀ ਹਾਂ ਸਾਹਮਣੇ। ਤੇ ਉੱਪਰ ਡਰੈਸ ਪਈ ਜਸਨੂਰ ਦੀ, ਇੱਥੇ ਪਰਸ ਵਗੈਰਾ ਪਏ ਨੇ। ਸਾਰੀ ਅਲਮਾਰੀ ਦੀ ਸੈਟਿੰਗ ਐਵੇਂ ਬਹੁਤ ਤਰੀਕੇ ਦੇ ਨਾਲ ਕਰ ਦਈਦੀ ਹੈ ਤੇ ਬਹੁਤ ਹੀ ਵਧੀਆ ਇਹ ਆਸਾਨ ਜਿਹਾ ਤਰੀਕਾ ਹੈ, ਤੁਸੀਂ ਵੀ ਇਸ ਤਰੀਕੇ ਨਾਲ ਆਪਣੀ ਅਲਮਾਰੀ ਵਗੈਰਾ, ਕਲੋਜ਼ਟ ਵਗੈਰਾ ਸੈੱਟ ਕਰ ਸਕਦੇ ਹੋ। ਤੇ ਇੰਡੀਅਨ ਘਰਾਂ ਦੇ ਵਿੱਚ ਤੁਹਾਨੂੰ, middle class ਘਰਾਂ ਦੇ ਵਿੱਚ ਅਕਸਰ ਮਿਲ ਜਾਏਗਾ ਕਿ ਅਲਮਾਰੀਆਂ ਦੇ ਸਾਈਡਾਂ 'ਤੇ ਬਹੁਤ ਸਾਰਾ ਸਮਾਨ ਪਿਆ ਹੁੰਦਾ, ਜੋ ਕਿ ਆਪਾਂ ਨੂੰ ਡੇਲੀ ਯੂਜ਼ ਦੇ ਕੰਮ ਆਉਂਦਾ, ਜਿਵੇਂ ਕਾਰਡ ਵਗੈਰਾ ਕੁਛ ਵੀ। ਤੇ ਇੱਥੇ ਜਸਨੂਰ ਦੇ ਕੱਪੜੇ ਪਏ ਨੇ ਪਿਛਲੀ ਸਾਈਡ 'ਤੇ, ਇਹਨੂੰ ਵੀ ਮੈਂ ਉਸ ਤਰੀਕੇ ਨਾਲ ਹੀ ਯੂਜ਼ ਕੀਤਾ ਤਿੰਨ ਚਾਰ ਰੈਕ ਦੇ ਹਿਸਾਬ ਨਾਲ। ਪਿਛਲੀ ਸਾਈਡ ਜਿਹੜੇ ਹੁੰਦੇ ਨੇ, ਮੈਂ ਜਸਨੂਰ ਦੇ ਆਉਣ ਜਾਣ ਵਾਲੇ ਕੱਪੜੇ ਰੱਖੇ ਹੋਏ ਨੇ, ਤੇ ਜਿਹੜੇ ਉਰਲੀ ਸਾਈਡ ਨੇ, ਇਹ ਜਸਨੂਰ ਦੇ ਡੇਲੀ ਰੂਟੀਨ 'ਚ ਪੈਣ ਵਾਲੇ ਕੱਪੜੇ ਨੇ, ਜਿਹੜੇ ਕਿ ਉਹ ਆਣ ਕੇ ਸਕੂਲ ਤੋਂ ਚੇਂਜ ਵਗੈਰਾ ਕਰਦਾ ਉਹ ਨੇ, ਤੇ ਜਾਂ ਫਿਰ ਇੱਕ ਅੱਧਾ ਕੋਈ ਕੱਪੜਾ ਵੀ ਜਿਵੇਂ ਬਾਹਰ ਅੰਦਰ ਜਾਣ ਲਈ ਰੱਖਿਆ ਹੁੰਦਾ, ਉਹ ਇੱਥੇ ਪਏ ਹੁੰਦੇ ਨੇ। ਇੱਕ ਬੈਗ ਖਾਲੀ ਕੀਤਾ ਸੀ, ਉਹਦੇ ਕੱਪੜੇ ਵੀ ਥੋੜ੍ਹੇ ਜਿਹੇ ਵਿੱਚ ਤੁੰਨੇ ਹੋਏ ਸੀਗੇ ਸਾਈਡ 'ਤੇ, ਕਿਉਂਕਿ ਉਹ ਬੈਗ ਚਾਹੀਦਾ ਸੀ। ਤੇ ਉਸ ਤੋਂ ਬਾਅਦ ਲਓ ਜੀ, ਆਪਣੀ ਕਲੋਜ਼ਟ ਹੋ ਗਈ ਹੈ ਸੈੱਟ। ਅਲਮਾਰੀ ਨੂੰ ਤੁਸੀਂ ਦੇਖ ਸਕਦੇ ਹੋ, ਇੱਕ ਸਾਈਡ ਸਰਦਾਰ ਜੀ ਤੇ ਜਸਨੂਰ ਦੇ ਕੱਪੜੇ ਪਏ ਨੇ, ਇੱਕ ਸਾਈਡ ਮੇਰੇ ਕੱਪੜੇ ਪਏ ਨੇ। ਤੇ ਬਹੁਤ ਹੀ ਵਧੀਆ ਤਰੀਕੇ ਨਾਲ ਤੁਸੀਂ ਹੈਂਗਰਾਂ ਦੀ ਯੂਜ਼ ਕਰਕੇ, ਹੈਂਗਰਾਂ ਦੀ ਮਦਦ ਨਾਲ ਚੁੰਨੀਆਂ ਵਗੈਰਾ ਤੇ ਪਿਓਰ ਦੇ ਸੂਟ ਵਗੈਰਾ ਉੱਪਰ ਟੰਗ ਸਕਦੇ ਹੋ, ਤੇ ਨੀਚੇ ਤੁਸੀਂ ਇਸ ਤਰ੍ਹਾਂ ਅਲਮਾਰੀ ਨੂੰ ਯੂਜ਼ ਕਰ ਸਕਦੇ ਹੋ। ਬਹੁਤ ਹੀ ਵਧੀਆ ਤਰੀਕੇ ਨਾਲ ਕੱਪੜੇ ਸੈੱਟ ਹੋ ਜਾਂਦੇ ਨੇ। ਤੇ ਕੁਝ ਕੱਪੜੇ ਅਜੇ ਸੁੱਕਣ ਲਈ ਇੱਧਰ ਪਏ ਨੇ, ਜਿਹੜੇ ਸ਼ਾਮ ਨੂੰ ਧੋਤੇ ਸੀ ਥੋੜ੍ਹੇ ਜਿਹੇ, ਉਹ ਵੀ ਪਏ ਨੇ। ਤੇ ਇਸ ਤਰੀਕੇ ਨਾਲ ਆਪਾਂ middle class ਘਰਾਂ ਦੇ ਵਿੱਚ ਆਪਣੀ ਐਡਜਸਟਮੈਂਟ ਕਰ ਸਕਦੇ ਹਾਂ। ਤੇ ਤੁਸੀਂ ਜ਼ਰੂਰ ਮੈਨੂੰ ਦੱਸਿਓ ਵੀ ਵੀਡੀਓ ਕਿਵੇਂ ਲੱਗੀ, ਤੇ ਕੋਈ ਵੀ ਹੈਲਪ ਜਾਂ ਕੋਈ ਵੀ ਕੁਐਸਚਨ ਹੋਵੇ ਤੁਹਾਡੇ ਮਾਈਂਡ 'ਚ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਲਓ ਜੀ, ਆਪਣੀ ਕਲੋਜ਼ਟ ਹੋ ਗਈ ਸੈੱਟ। ਮਿਲਦੇ ਹਾਂ ਅਗਲੇ ਵਲੌਗ ਦੇ ਨਾਲ। ਧੰਨਵਾਦ, ਲਾਈਕ ਐਂਡ ਸਬਸਕ੍ਰਾਈਬ।